ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਛੋਟੇ ਵੀਰਾਂ, ਭੈਣਾਂ, ਸਾਰੀਆਂ ਮਾਤਾਵਾਂ, ਬਾਪੂ ਜੀ, ਆਪਣੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਇੱਕ ਗੱਲ ਹੋਰ, ਆਪਣੇ ਨਾ ਸਾਰੇ ਆਪਣੇ ਕਮਿਊਨਿਟੀ ਦੇ ਵਿੱਚ ਹੈਲਪ ਕਰਨੀ ਆਪਾਂ ਨੂੰ ਸਾਰਿਆਂ ਨੂੰ ਬਹੁਤ ਜ਼ਰੂਰੀ ਆ। ਪਹਿਲਾਂ ਫਸਟ ਪ੍ਰਿਓਰਟੀ ਪਰ ਆਪਾਂ ਆਪਣੇ ਧਰਮ ਨੂੰ ਦਿਆ ਕਰੀਏ, ਆਪਾਂ ਸਿੱਖਾਂ ਨੂੰ ਦਿਆ ਕਰੀਏ ਖਾਸ ਕਰਕੇ, ਕਿਉਂਕਿ ਸਿੱਖ ਹਰ ਜਗ੍ਹਾ ਮਦਦ ਕਰਨ ਲਈ ਪਹੁੰਚ ਜਾਂਦੇ ਨੇ, ਪਰ ਸਿੱਖਾਂ ਦੇ ਲਈ ਕੋਈ ਵੀ ਕਿਤੇ ਵੀ ਨਹੀਂ ਪਹੁੰਚਦਾ। ਇਹ ਚਾਹੇ ਤੁਸੀਂ ਅੱਜ ਦੇਖ ਲਓ, ਚਾਹੇ ਤੁਸੀਂ ਕੱਲ੍ਹ ਦੇਖੋ। ਜੇ ਕਿਤੇ ਕਿਸੇ ਨੇ ਦੇਖਿਆ ਹੋਵੇ ਵੀ ਹਾਂ ਸਿੱਖਾਂ ਦੀ ਮਦਦ ਕਰਨ ਲਈ ਆਇਆ ਹੈ ਕੋਈ, ਤਾਂ ਮੈਨੂੰ ਜ਼ਰੂਰ ਵੀਡੀਓ ਭੇਜਿਓ, ਉਹਨਾਂ ਦੀ ਮੈਸੇਜ ਕਮੈਂਟ ਜ਼ਰੂਰ ਕਰਕੇ ਦੱਸਿਓ। ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ ਉਹਨਾਂ ਦਾ। ਅਤੇ ਪਰ ਮਦਦ ਕਰਨੀ ਆਪਾਂ ਨੂੰ ਜ਼ਰੂਰ ਚਾਹੀਦੀ ਆ, ਇਨਸਾਨੀਅਤ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਆਪਣੇ ਤਾਂ ਗੁਰੂਆਂ ਨੇ ਹੀ ਸਰਬੱਤ ਦੇ ਭਲੇ ਦਾ ਆਪਾਂ ਨੂੰ ਫਿਲੋਸਫੀ ਦਿੱਤੀ ਹੋਈ ਆ ਅਤੇ ਆਪਾਂ ਨੂੰ ਉਹਨਾਂ ਉੱਤੇ ਹੀ ਚੱਲਣਾ ਹੀ ਪੈਣਾ ਵਾ। ਅੱਜ ਆਪਾਂ ਨੂੰ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਵਾਂ, ਇੱਕ ਨਾ ਫਿਲਮ ਆਈ ਸੀ ਪਹਿਲਾਂ ਥੋੜ੍ਹਾ ਜਿਹਾ ਚਿਰ, ਅੱਜ ਮੈਂ ਉਹਦੇ ਦਿਮਾਗ 'ਚ ਮੈਂ ਸੀਨ ਦੇਖਦਾ ਪਿਆ ਸੀ ਟੀ ਵੀ ਦੇ ਵਿੱਚ, ਉਹ ਫਿਲਮ ਆਈ ਸੀਗੀ ਓ ਮਾਈ ਗੋਡ, ਅਕਸ਼ੇ ਕੁਮਾਰ ਦੀ ਅਤੇ ਪਰੇਸ਼ ਰਾਵਲ ਦੀ। ਉਹਦੇ ਵਿੱਚ ਉਹ ਨਾਸਤਿਕ ਹੁੰਦਾ ਬੰਦਾ, ਬਾਅਦ 'ਚੋਂ ਐਂਡ 'ਚ ਆ ਕੇ ਆਸਤਿਕ ਹੋ ਜਾਂਦਾ। ਪਰ ਉਹਨੂੰ ਨਾਸ ਨਾਸਤਿਕ ਦੇ ਹੋਣ ਦੇ ਵਿੱਚ ਅਤੇ ਆਸਤਿਕ ਹੋਣ ਦੇ ਵਿੱਚ ਵਿੱਚ ਅਕਸ਼ੇ ਕੁਮਾਰ ਕ੍ਰਿਸ਼ਨ ਦਾ ਰੂਪ ਲੈ ਕੇ ਆਉਂਦਾ ਉਹਦੇ ਵਿੱਚ। ਪਰ ਉਹਦੇ ਵਿੱਚ ਉਹ ਗੱਲ ਇੱਕ ਕਰਦੇ ਨੇ ਜਿਹੜੀ ਕਿ ਮੈਨੂੰ ਬਹੁਤ ਅਜੀਬ ਲੱਗੀ, ਕਿਉਂਕਿ ਉਹ ਇੰਡੀਆ ਦੇ ਵਿੱਚ ਲੋਕਾਂ ਨੇ ਫਿਲਮ ਬਣਾਈ ਆ, ਖਾਸ ਕਰਕੇ ਪੰਜਾਬੀਆਂ ਨੂੰ ਦੇਖਦੇ ਨੇ ਹਿੰਦੀ ਸਿਨੇਮਾ ਨੂੰ ਪੰਜਾਬ ਦੇ ਲੋਕ, ਸੱਤਰ ਪਰਸੈਂਟ ਇੰਡਸਟਰੀ ਵੀ ਪੰਜਾਬ ਦੀ ਹੋਈ ਆ। ਪਰ ਤੁਸੀਂ ਇੱਕ ਗੱਲ ਦੇਖ ਨੋਟਿਸ ਕਰੀ ਹੋਊ ਕਰਿਓ, ਉਹਦੇ ਵਿੱਚ ਜਦੋਂ ਤੁਸੀਂ ਫਿਲਮ ਦੇਖੋਗੇ, ਉਹਦੇ ਵਿੱਚ ਉਹ ਪਹਿਲਾਂ ਗੀਤਾ ਪੜ੍ਹਾਉਂਦਾ ਉਹਨੂੰ, ਫਿਰ ਮੇਰੇ ਖਿਆਲ 'ਚ ਰਮਾਇਣ ਵੀ ਸ਼ਾਇਦ ਪੜ੍ਹਾਉਂਦਾ, ਅਤੇ ਫਿਰ ਉਹਨੂੰ ਪੜ੍ਹਾਉਂਦਾ ਉਹ ਕੁਰਾਨ, ਫਿਰ ਪੜ੍ਹਾਉਂਦਾ ਉਹਨੂੰ ਬਾਈਬਲ। ਪਰ ਉਹਨੂੰ ਉਹ ਉਹ ਨਹੀਂ ਪੜ੍ਹਾਉਂਦਾ ਹੈਗਾ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਵਿਚਾਰਧਾਰਾ ਬਾਰੇ ਨਹੀਂ ਦੱਸਦਾ ਹੈਗਾ ਕੁਛ ਵੀ, ਨਾ ਉਹਨੂੰ ਪੜ੍ਹਾਉਂਦਾ, ਨਾ ਉਹਨੂੰ ਦੱਸਦਾ ਜਾਨਵਰ। ਜਦੋਂ ਕਿ ਉਹ ਸਾਰੀ ਫਿਲਮ ਗੁਰੂ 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 ਨਾਨਕ ਸਾਹਿਬ ਜੀ ਦੀ ਵਿਚਾਰਧਾਰਾ 'ਤੇ ਆਧਾਰਿਤ ਫਿਲਮ ਆ ਉਹ, ਕਿਉਂਕਿ ਉਹ ਫਿਲਮ ਦੇ ਵਿੱਚ ਜੋ ਜੋ ਉਹ ਗੱਲਾਂ ਕਰਦਾ ਵਾ ਵੀ ਮੂਰਤੀ ਪੱਥਰ ਪੂਜਾ, ਇਹਨੂੰ ਪੂਜਣਾ ਚਾਹੀਦਾ, ਐਂਡ 'ਤੇ ਮੂਰਤੀ ਤੋੜ ਕੇ ਉਹ ਇਹੀ ਸਾਬਤ ਕਰਦੇ ਨੇ ਵੀ ਮੂਰਤੀ ਪੂਜਾ ਨਹੀਂ ਕਰਨੀ ਚਾਹੀਦੀ। ਇਹੀ ਗੱਲ ਤਾਂ ਬਾਬੇ ਨਾਨਕ ਜੀ ਨੇ ਕਹੀ ਹੋਈ ਆ ਅੱਜ ਤੋਂ ਛੇ ਸੌ ਸਾਲ ਪਹਿਲਾਂ। ਪਰ ਲੋਕਾਂ ਨੇ ਬਾਬੇ ਨਾਨਕ ਜੀ ਦੀ ਫਿਲੋਸਫੀ ਨੂੰ ਵੀ ਬਹੁਤ ਪਿੱਛੇ ਦਰਕਿਨਾਰ ਕਰਤਾ ਇਹਨਾਂ ਨੇ, ਹਿੰਦੂ ਦੇ ਵੀ ਲੋਕਾਂ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਜੇ ਬਾਬੇ ਨਾਨਕ ਦੀ ਫਿਲੋਸਫੀ ਨੂੰ ਅਸੀਂ ਅੱਗੇ ਲੈ ਕੇ ਚੱਲਾਂਗੇ ਤਾਂ ਫਿਰ ਉਹਨਾਂ ਨੂੰ ਇਹਨਾਂ ਦਾ ਧੰਦਾ ਕਿਵੇਂ ਚੱਲੂ, ਜਿਹੜਾ ਉਹ ਫਿਲਮ ਦੇ ਵਿੱਚ ਉਹ ਲੈ ਕੇ ਚੱਲੇ ਹੋਏ ਨੇ। ਤੁਸੀਂ ਇੱਕ ਪੀਕੇ ਫਿਲਮ ਵੀ ਬਣੀ ਹੋਈ ਆ, ਸੇਮ ਇਹੀ ਚੀਜ਼ ਪੀਕੇ 'ਚ ਆ, ਉਹ 'ਚ ਵੀ ਉਹ ਦਿਖਾਉਂਦਾ ਵੀ ਠੱਪਾ ਕਿੱਥੇ ਆ। ਇਹੀ ਬਾਬਾ ਨਾਨਕ ਨੇ ਕਿਹਾ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਤੁਰਕੂ ਤੁਰਕੂ ਅੰਨਾ ਫਲਾਨਾ ਢਿਮਕਾ, ਜੋ ਵੀ ਉਹਨਾਂ ਨੇ, ਮੈਨੂੰ ਇਹ ਨਹੀਂ ਆਉਂਦੀਆਂ ਤੁਕਾਂ, ਪਰ ਇਹ ਤੁਸੀਂ ਜਿਹਨਾਂ ਨੂੰ ਪਤਾ ਉਹ ਉਹ ਜਾਣਦੇ ਨੇ ਸਾਰਾ ਕੁਝ ਜੋ ਮੈਂ ਕਹਿ ਰਿਹਾ ਵਾਂ। ਤੁਸੀਂ ਵੀ ਰਿਸਰਚ ਕਰ ਲਿਓ ਚਾਹੇ ਜੇ ਮੇਰੀ ਇੱਕ ਵੀ ਗੱਲ ਗਲਤ ਹੋਵੇ, ਕਿਉਂਕਿ ਉਹਦੇ ਵਿੱਚ ਬਾਬੇ ਨਾਨਕ ਦੀ ਥਿਊਰੀ ਨੂੰ ਲੈ ਕੇ ਚੱਲੇ ਹੋਏ ਨੇ। ਬਾਬੇ ਨਾਨਕ ਬਾਰੇ ਉਹਨਾਂ ਨੇ ਇੱਕ ਨਾਂ ਤੱਕ ਨਹੀਂ ਲਿਆ ਹੋਇਆ ਫਿਲਮ ਦੇ ਵਿੱਚ।
ਸਰਬ ਸਾਂਝੀ ਵਾਰਤਾ ਦਾ ਪੈਗਾਮ ਆ ਜਿਹੜਾ ਬਾਬੇ ਨਾਨਕ ਦਾ ਦਿੱਤਾ ਹੋਇਆ, ਉਹ ਦੱਸਿਆ ਹੀ ਨਹੀਂ ਗਿਆ ਉਹਦੇ ਵਿੱਚ। ਇਹ ਕਿੱਡਾ ਵੱਡਾ ਧੋਖਾ ਵਾ ਇੱਕ ਸਿੱਖਾਂ ਦੇ ਨਾਲ, ਇੱਕ ਪੰਜਾਬੀਆਂ ਦੇ ਨਾਲ, ਜਿਨ੍ਹਾਂ ਨੇ ਦੇਖਣੀ ਆ ਫਿਲਮ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਫਿਲਮ ਦੇਖਣੀ ਆ ਜਿਨ੍ਹਾਂ ਨੇ, ਉਹਨਾਂ 'ਤੇ ਇਹ ਚੀਜ਼ ਦਾ ਬਹੁਤ ਅਸਰ ਹੋਊ, ਇਸ ਲਈ ਉਹਨਾਂ ਨੇ ਉਹ ਚੀਜ਼ ਹੀ ਨਹੀਂ ਦਿਖਾਈ। ਜੋ ਸੱਚਾਈ ਸੀ ਉਹ ਚੀਜ਼ ਹੀ ਨਹੀਂ ਦਿਖਾਈ। ਜਿ ਜਿਸ ਬੇਸ 'ਤੇ ਉਹਨਾਂ ਨੇ ਫਿਲਮ ਬਣਾਈ ਆ, ਜਿਹੜੀ ਫਿਲੋਸਫੀ 'ਤੇ ਫਿਲਮ ਬਣਾਈ ਹੋਈ ਆ, ਥਿਊਰੀ 'ਤੇ ਫਿਲਮ ਬਣਾਈ ਆ, ਪੂਰੀ ਸਟੋਰੀ ਆ, ਉਹ ਚੀਜ਼ ਤਾਂ ਉਹਨਾਂ ਨੇ ਦਿਖਾਈ ਹੋਈ ਨਹੀਂ। ਸੱਚ ਦਿਖਾਈ ਤਾਂ ਹੈ, ਸਾਰਾ ਕੁਝ ਕਰਿਆ, ਪਰ ਸੱਚ ਨਹੀਂ ਨਾ ਦੱਸਿਆ ਵੀ ਜੋ ਮਤਲਬ ਇਹ ਥਿਊਰੀ ਉਹਨਾਂ ਦੇ ਕੋਲੇ ਆਈ ਕਿੱਥੋਂ। ਅੱਜ ਜਿਹੜੀਆਂ ਉਹ ਗੱਲਾਂ ਅੱਜ ਕਰਦੇ ਨੇ, ਤਾਂ ਛੇ ਸੌ ਸਾਲ ਪਹਿਲਾਂ ਹੀ ਬਾਬੇ ਨਾਨਕ ਨੇ ਖੰਡਨ ਕਰੀਆਂ ਹੋਈਆਂ ਨੇ। ਜਦੋਂ ਉਹਨਾਂ ਨੇ ਕੁਰੂਕਸ਼ੇਤਰ 'ਚ ਜਾਂਦੇ ਨੇ ਤਾਂ ਉਹ ਪਾਣੀ ਪਾਉਂਦੇ ਨੇ ਉੱਥੇ, ਆਪ ਕਹਿੰਦੇ ਨੇ ਵੀ ਬਾਬਾ ਨਾਨਕ ਜੀ ਉਹਨਾਂ ਦੇ ਉਲਟ ਪਾਣੀ ਪਾਉਣ ਲੱਗ ਜਾਂਦੇ ਨੇ। ਕਹਿੰਦੇ ਹੁਣੇ ਬੜੇ ਬੜੇ ਕਰਨ ਲੱਗ ਜਾਂਦੇ ਨੇ, ਬਾਬਾ ਨਾਨਕ ਜੀ ਤਾਂ ਗੰਗਾ ਦੇ ਵਿੱਚ ਇਸ਼ਨਾਨ ਕਰਨ ਗਏ ਸੀ। ਉਹ ਇਸ਼ਨਾਨ ਕਰਨ ਨਹੀਂ ਸੀ ਗਏ, ਉਹ ਉਹਨਾਂ ਨੂੰ ਸੁਧਾਰਨ ਗਏ ਸੀ ਜਿਹੜੇ ਉੱਥੇ ਪੁੱਠੀਆਂ ਗੱਲਾਂ ਕਰਦੇ ਸੀ, ਪਾਣੀ ਨੂੰ ਸੂਰਜ ਨੂੰ ਚੜ੍ਹਾਉਣ ਲੱਗ ਜਾਂਦੇ ਸੀ ਉੱਠਦੇ ਸਾਰ ਹੀ। ਬਾਬੇ ਨਾਨਕ ਨੇ ਪੰਜਾਬ ਕੰਨੀ ਨੂੰ ਪਾਣੀ ਕਰਨ ਲੱਗ ਗਏ। ਉਹ ਕਹਿੰਦੇ ਵੀ ਇਹ ਕੀ ਗੱਲ, ਤੁਸੀਂ ਕਿੱਧਰ ਨੂੰ ਪਾਣੀ ਪਾ ਰਹੇ ਹੋ? ਇਹ ਬਾਬੇ ਨਾਨਕ ਨੂੰ ਸਵਾਲ ਕਰਤਾ ਉਹਨਾਂ ਨੇ। ਕਹਿੰਦਾ ਅਸੀਂ ਤਾਂ ਜੀ, ਬਾਬਾ ਨਾਨਕ ਕਹਿੰਦਾ ਵੀ ਮੈਂ ਤਾਂ ਤੁਸੀਂ ਕਿਰਪਾ, ਬਾਬਾ ਨਾਨਕ ਨੇ ਉਲਟਾ ਉਹਨੂੰ ਕਰਤਾ, ਕਹਿੰਦਾ ਤੁਸੀਂ ਦੱਸੋ ਕਿਹਨੂੰ ਪਾਉਂਦੇ? ਕਹਿੰਦਾ ਅਸੀਂ ਤਾਂ ਆਪਦੇ ਪਿਆ ਸੂਰਜ ਨੂੰ ਪਾਉਂਦੇ ਹਾਂ, ਦੇਵਤੇ ਨੂੰ। ਬਾਬਾ ਨਾਨਕ ਕਹਿੰਦਾ ਮੈਂ ਆਪਦੇ ਖੇਤਾਂ ਨੂੰ ਪਾਉਂਦਾ ਵਾਂ। ਕਹਿੰਦਾ ਲੈ ਤੇਰਾ ਖੇਤਾਂ 'ਚ ਪੰਜਾਬ 'ਚ ਪਾਣੀ ਕਿੱਥੇ ਪਹੁੰਚ ਜੂ ਇੱਥੋਂ, ਐਂ ਕਰਨਾ। ਨਾਨਕ ਕਹਿੰਦਾ ਫਿਰ ਤੁਹਾਡਾ ਕਿਹੜਾ ਪਹੁੰਚ ਜੂ ਜੇ ਮੇਰਾ ਨਹੀਂ ਪਹੁੰਚਦਾ। ਉਸ ਤੋਂ ਬਾਅਦ ਬਾਬੇ ਨਾਨਕ ਦੀ ਸਿੱਧ ਪੁਰਸ਼ਾਂ ਨਾਲ ਗੱਲਾਂ ਹੋਈਆਂ, ਜਿਹੜੇ ਭਸਮਾਂ ਭੁਸਮਾਂ ਜਿਹੀਆਂ ਮਲ ਮੁਲ ਕੇ ਪੁੱਠੇ ਸਿੱਧੀਆਂ ਜਿਹੇ ਕਰਤੱਵ ਕਰਦੇ ਦਿਖਾਉਂਦੇ ਹੁੰਦੇ ਨੇ। ਉਹ ਦਰੱਖਤਾਂ ਨਾਲ ਲਮਕੇ ਹੋਏ, ਉਹਨਾਂ ਨੂੰ ਐਂ ਪਤਾ ਲੱਗ ਗਿਆ ਵੀ ਮੁਗਲਾਂ ਨੇ ਹਮਲਾ ਕਰਨਾ ਇਹਨਾਂ 'ਤੇ। ਕਹਿੰਦੇ ਵੀ ਹਾਂ, ਬਾਬਾ ਨਾਨਕ ਕਹਿੰਦਾ ਵੀ ਹਾਂ ਵੀ ਆਹ ਕੀ ਕਰਦੇ ਹੋ, ਇਹ ਕੀ ਹਿਸਾਬ ਕਿਤਾਬ ਆ, ਪੁੱਠੇ ਸਿੱਧੇ ਹੋਏ ਹੋਏ ਹੋ? ਕਹਿੰਦੇ ਜੀ ਇਸ ਤਾਂ ਮੰਤਰ ਸ਼ੰਤਰ ਤਾਕਤੀ ਸ਼ਕਤੀਆਂ ਕਰਨ ਹਾਸਲ ਕਰਨ ਲੱਗੇ ਹੋਏ ਆ ਵੀ ਜਦੋਂ ਤੁਰਕ ਹਮਲਾ ਕਰਨਗੇ ਸਾਡੇ 'ਤੇ ਅੰਨ੍ਹੇ ਹੋ ਜਾਣਗੇ। ਪਰ ਬਾਬਾ ਨਾਨਕ ਕਹਿੰਦਾ ਵੀ ਅੰਨ੍ਹੇ ਉਹਨਾਂ ਦਾ ਕੋਈ ਨਹੀਂ ਹੋਇਆ, ਪਰ ਸਭ ਤੋਂ ਪਹਿਲਾਂ ਜੁੱਤੀ ਉਹਨਾਂ ਨੇ ਉਹਨਾਂ ਦੀ ਫੇਰੀ ਜਿਹੜੇ ਪੁੱਠੇ ਸਿੱਧੇ ਹੋ ਕੇ ਲਮਕ ਰਹੇ ਸੀ। ਉਸ ਤੋਂ ਬਾਅਦ ਜੁੱਤੀ ਫੇਰੀ ਸਾਰੇ ਹਿੰਦੁਸਤਾਨੀ ਆ ਜਿਹੜੇ ਬੜੇ ਬਣਦੇ ਸੀ ਉਦੋਂ ਬਾਹਲੇ। ਉਦੋਂ ਵੀ ਬਚਾਇਆ ਕਿਹਨੇ? ਪੰਜਾਬੀਆਂ ਦੇ ਸਿੱਖਾਂ ਨੇ, ਜਿਨ੍ਹਾਂ ਨੂੰ ਇਹ ਦਰਕਨਾਰ ਕਰਿਆ ਹੋਇਆ, ਜਿਨ੍ਹਾਂ ਨੂੰ ਕਿਉਂ ਉਹ ਫਿਲਮ ਦੇ ਵਿੱਚ ਵੀ ਇਹਨਾਂ ਨੇ ਕਿਉਂ ਨਹੀਂ ਦਿਖਾਈ ਇਹ ਚੀਜ਼ ਇੱਕ? ਕਿਉਂਕਿ ਸਿੱਖਾਂ ਨੂੰ ਤਾਂ ਇਹ ਮਾਨਤਾ ਹੀ ਨਹੀਂ ਨਾ ਦਿੱਤੀ ਹੋਈ ਇਹਨਾਂ ਨੇ, ਸੰਵਿਧਾਨ ਦੇ ਹਿਸਾਬ ਨਾਲ ਨਹੀਂ ਮੰਨ ਰਹੇ ਸਿੱਖਾਂ ਨੂੰ ਉਹ। ਸਿੱਖਾਂ ਦੇ ਹਿਸਾਬ ਨਾਲ ਤਾਂ ਵੀ ਸਿੱਖ ਧਰਮ ਹੀ, ਇਹਨਾਂ ਦੇ ਹਿਸਾਬ ਨਾਲ ਤਾਂ ਸਿੱਖ ਧਰਮ ਹੈ ਹੀ ਨਹੀਂ। ਇਹ ਤਾਂ ਕਹਿੰਦੇ ਸਿੱਖ ਹਿੰਦੂਆਂ ਦਾ ਅੰਗ ਨੇ, ਇੱਕ ਇੱਕ ਸ਼ਾਖਾ ਵਾ ਕਹਿੰਦੇ ਸਾਡੀ ਇਹ ਇੱਕ। ਇਹਨਾਂ ਦੀਆਂ ਸ਼ਾਖਾਵਾਂ ਨੇ ਨਾ ਬਣਾਈਆਂ ਹੋਈਆਂ ਬਹੁਤ ਸਾਰੀਆਂ, ਚਾਰ ਸ਼ੰਕਰਾਚਾਰਿਆ ਪਤਾ ਨਹੀਂ ਫਲਾਨੇ ਤੇ ਇੱਕ ਇੱਕ ਨਹੀਂ ਕਹਿੰਦੇ ਇੱਕ ਸਾਡਾ ਉਹ ਆ ਸਿੱਖ ਧਰਮ। ਲੱਖ ਦੀ ਲਾਹਨਤ ਯਾਰ ਇਹਨਾਂ ਉੱਤੇ ਜਿਹੜੇ ਇਹੋ ਜਿਹੀ ਸੋਚ ਰੱਖਦੇ ਨੇ। ਆਖਰ ਵਿੱਚ ਕਈ ਪੱਗ ਫਸਾਈ ਲਾਲਪੁਰੇ ਵਰਗੇ ਜਿਹੜੇ ਫੁੱਦੂ ਗੱਲਾਂ ਕਰਦੇ ਨੇ। ਇਹਨਾਂ ਨੂੰ ਪੁੱਛੇ ਪਹਿਲਾਂ ਰਗੜੇ ਮਾਰ ਕੇ ਵੀ ਆਹ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ, ਤੁਸੀਂ ਕਿਹੜੀ ਥਿਊਰੀ ਦੇ ਹਿਸਾਬ ਨਾਲ ਚੱਲ ਰਹੇ ਹੋ ਵੀ? ਤੁਸੀਂ ਤਾਂ ਬਾਬੇ ਨਾਨਕ ਦੀ ਥਿਊਰੀ ਨੂੰ ਨਹੀਂ ਮੰਨ ਰਹੇ।
ਤੁਸੀਂ ਫਿਰ ਸਿੱਖ ਕਾਹਦੇ ਹੋਏ? ਤੁਸੀਂ ਪੱਗਾਂ ਕਾਹਦੀਆਂ ਬੰਨ੍ਹੀਆਂ ਨੇ? ਸਰਦਾਰ ਕਾਹਦੇ ਬਣੇ ਹੋਏ ਹੋ ਤੁਸੀਂ? ਇਹ ਸਰਦਾਰੀਆਂ ਪਤਾ ਕਿੰਨੀਆਂ ਮਹਿੰਗੀਆਂ ਮਿਲੀਆਂ ਹੋਈਆਂ ਨੇ। ਉਹ ਚੀਜ਼ ਨੂੰ ਕਦੇ ਇਹਨਾਂ ਨੇ ਦੱਸਿਆ ਹੀ ਨਹੀਂ। ਉਲਟਾ ਇਹ ਐਂ ਕਹੀ ਜਾਂਦੇ ਨੇ ਅਸੀਂ ਤਾਂ ਹਿੰਦੂ ਹਾਂ। ਲੈ, ਕੇਸਾਧਾਰੀ ਹਿੰਦੂ ਲਿਖਿਆ ਹੋਇਆ ਸੰਵਿਧਾਨ ਦੇ ਵਿੱਚ, ਸੰਵਿਧਾਨ ਦੀ ਧਾਰਾ ਪੱਚੀ ਬੀ 'ਚ ਪੜ੍ਹ ਲਓ ਜਾ ਕੇ ਜਿਹਨੇ ਨਹੀਂ ਪੜ੍ਹੀ ਹੈਗੀ ਕਦੇ। ਅਮਰੀਕਾ ਦੇ ਵਿੱਚ ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਇਹ ਲੋਕਾਂ ਦੀ ਸੋਚ ਕਿਹੋ ਜਿਹੀ ਆ, ਉਹਨਾਂ ਨੇ ਕਿੰਨੇ ਜਲਦੀ ਪਛਾਣ ਲਈ ਅਤੇ ਸਾਡੇ ਪੰਜਾਬੀਆਂ ਨੂੰ ਹਜੇ ਤੱਕ ਵੀ ਨਹੀਂ ਆਈ ਅੱਧਿਆਂ ਨੂੰ ਪਛਾਣ। ਉਹ ਕਹਿੰਦੇ ਵੀ ਸਾਨੂੰ ਸੌ ਮੈਕਸੀਕਨ ਮੈਕਸੀਕਨ ਲੋਕ ਅਨ ਅਨਲੀਗਲ ਮਨਜ਼ੂਰ ਨੇ, ਇੱਕ ਹਜ਼ਾਰ ਵੀ ਮਨਜ਼ੂਰ ਨੇ, ਹਾਂ ਇੱਕ ਹਜ਼ਾਰ, ਪਰ ਇੱਕ ਲੀਗਲ ਇੰਡੀਅਨ ਨਹੀਂ ਮਨਜ਼ੂਰ ਸਾਨੂੰ, ਹਿੰਦੂ ਨਹੀਂ ਮਨਜ਼ੂਰ, ਖਾਲਿਸਤਾਨੀ ਮਨਜ਼ੂਰ ਆ, ਹਿੰਦੂ ਨਹੀਂ ਮਨਜ਼ੂਰ। ਉਹ ਕਿਉਂ ਗਏ? ਕਿਉਂਕਿ ਉਹ ਕਹਿੰਦੇ ਹਜ਼ਾਰ ਮੈਕਸੀਕਨ ਜਿਹੜਾ ਆਇਆ ਉਹ ਤੋਂ ਅਸੀਂ ਕੰਮ ਕਰਾਵਾਂਗੇ, ਸਾਰਾ ਕੁਝ ਕਰਾ ਸਕਦੇ ਹਾਂ, ਉਹਨੂੰ ਅਸੀਂ ਭੇਜ ਸਕਦੇ ਹਾਂ ਜਦੋਂ ਚਾਹੇ ਸਾਡਾ ਮਨ ਕਰੇ ਅਸੀਂ ਭੇਜ ਵੀ ਸਕਦੇ ਹਾਂ, ਜੇ ਨਹੀਂ ਪਸੰਦ। ਉਹ ਕਹਿੰਦੇ ਇਹ ਤਾਂ ਕੰਮ ਹੀ ਸਾਰੇ ਉਲਟ ਕਰਦੇ ਨੇ, ਉੱਪਰ ਦੀ ਇਹਨਾਂ ਨੂੰ ਅਸੀਂ ਭੇਜ ਵੀ ਨਹੀਂ ਸਕਦੇ ਕਦੇ, ਕਿਉਂਕਿ ਇਹ ਆਉਂਦੇ ਲੀਗਲੀ ਨੇ, ਨੌਕਰੀਆਂ ਤੇ ਬੜੀਆਂ ਨੌਕਰੀਆਂ ਹਾਸਲ ਕਰਕੇ ਬਹਿ ਜਾਂਦੇ ਨੇ, ਜਿੱਥੋਂ ਜਿਵੇਂ ਉਰੇ ਆ ਘੱਟ ਤਨਖਾਹ ਦੇ ਉੱਤੇ, ਜਿਵੇਂ ਉਰੇ ਪੰਜਾਬੀ ਪੰਜਾਬ ਦੇ ਵਿੱਚ ਲੱਗੇ ਹੋਏ ਨੇ, ਕੋਈ ਵੀਹ ਹਜ਼ਾਰ 'ਤੇ ਗਰਾਰੀ ਫਸਾਈ ਬੈਠਾ ਹੁੰਦਾ, ਉੱਥੇ ਸੜਿਆ ਜਿਹਾ ਭਈਆ ਯੂਪੀ ਦਾ ਆ ਕੇ ਕਹਿੰਦਾ ਜੀ ਮੈਨੂੰ ਦਸ ਹਜ਼ਾਰ ਦਿਓ। ਹੁਣ ਜਿਹਨੂੰ ਜਿਹੜਾ ਇੱਕ ਵੀਹ ਹਜ਼ਾਰ ਮੰਗਦਾ, ਇੱਕ ਨੇ ਇੱਕ ਆ ਕੇ ਲੱਗ ਗਿਆ ਦਸ ਹਜ਼ਾਰ 'ਤੇ, ਮਾਲਕ ਨੂੰ ਤਾਂ ਉਹੀ ਬੰਦਾ ਵਧੀਆ ਲੱਗੂ ਨਾ ਜਿਹੜਾ ਸਸਤਾ ਮਿਲ ਰਿਹਾ ਉਹਨੂੰ। ਕੰਮ ਵੀ ਉਨਾ ਹੀ, ਕੰਮ ਸਗੋਂ ਤੋਂ ਵੱਧ ਕਰਦੇ ਨੇ ਇਹ। ਇਹ ਤਾਂ ਗਾਲਾਂ ਵੀ ਸੁਣ ਲੈਂਦੇ ਨੇ, ਅਗਲੇ ਦੇ ਛਿੱਤਰ ਵੀ ਮਾਰ ਦੇਵੇ ਚਾਹੇ ਇਹਨਾਂ ਦੇ, ਬੇਇੱਜ਼ਤੀ ਜਿੰਨੀ ਮਰਜ਼ੀ ਕਰੀ ਜਾਵੇ ਇਹ ਤਾਂ ਵੀ ਹੱਸ ਕੇ ਸਾਰ ਲੈਣਗੇ। ਸਾਡੇ ਮੈਂ ਇੱਕ ਫੈਕਟਰੀ 'ਚ ਹੀ ਰਹਿੰਦਾ ਵਾ, ਉੱਥੇ ਬਈਏ ਸਾਡੇ ਫੈਕਟਰੀ 'ਚ ਕਰਦੇ ਹੀ ਆਹ ਕੁਛ ਨੇ। ਉਹ ਕਹਿੰਦੇ ਨੇ ਅਸੀਂ ਤਾਂ ਜੀ ਫਿਰ ਹਮਾਰਾ ਕਿਆ ਲੈ ਗਿਆ, ਜ਼ੁਬਾਨ ਕਹਿੰਦੇ ਆਪਦੀ ਘਸਾ ਕੇ ਚਲੇ ਗਿਆ। ਦੱਸ ਆਹ ਸੋਚ ਹੈ ਇਹਨਾਂ ਦੀ। ਉਹ ਇਹਨਾਂ ਦਾ ਕਸੂਰ ਨਹੀਂ, ਪਰ ਕਸੂਰ ਇਹਨਾਂ ਦਾ ਇਹ ਆ ਵੀ ਗਿਆਰਾਂ ਸੌ ਸਾਲ ਜਿਹੜੇ ਗੁਲਾਮ ਰਹੇ ਹੋਣ, ਉਹਨਾਂ ਨੂੰ ਇਹ ਵਿੱਚ ਤੱਤ ਹੀ ਮਰ ਜਾਂਦੇ ਨੇ ਅਸਲ ਦੇ ਵਿੱਚ। ਉਹ ਉਹ ਭੁੱਲ ਜਾਂਦੇ ਨੇ ਵੀ ਅਣਖ ਗੈਰਤ ਕੀ ਚੀਜ਼ ਹੁੰਦੀ ਹੈ, ਇਹਨਾਂ ਨੂੰ ਪਤਾ ਹੀ ਨਹੀਂ। ਪਰ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਇਕੱਲੇ ਇਕੱਲੇ ਸਿੰਘ ਦੇ ਵਿੱਚ ਭਰੀ ਹੋਈ ਹੈ। ਪਰ ਇਹ ਚੀਜ਼ ਵਿੱਚ ਲਾਲਪੁਰੇ ਵਰਗੇ ਜਿਹੜੇ ਸੜੇ ਜਿਹੇ ਬੰਦੇ ਨੇ, ਇੱਕ ਹਰਦੀਪ ਸਿੰਘ ਪਤਾ ਨਹੀਂ ਕਿਹੜਾ ਇਹਨਾਂ ਦਾ ਮੰਤਰੀ ਮੰਤਰੀ ਘੱਟ ਗਿਣਤੀ ਕਮਿਸ਼ਨ ਦਾ ਬਣਿਆ ਹੋਇਆ ਹੋਣਾ, ਉਹ ਉਹ ਵੀ ਸਿੱਖ ਬਣਾਇਆ। ਇੱਕ ਆਹ ਸਿਰਸਾ ਵਰਗੇ ਹੋ ਗਏ, ਰਾਮ ਰਹੀਮ ਵਰਗੇ ਦੱਲੇ ਹੋ ਗਏ, ਦਗੜ ਦੱਲੇ ਆ, ਨਰਕ ਧਾਰੀਏ ਹੋ ਗਏ, ਪਤਾ ਨਹੀਂ ਕਿਹੜੇ ਧਾਰੀਏ ਨੇ, ਕਿਹੜੇ ਧਾਰੀਏ ਨੇ, ਨਾਨਕ ਸਰੀਏ, ਫਲਾਨੇ ਸਰੀਏ, ਧਮਕੜੇ ਸਰੀਏ, ਪਤਾ ਨਹੀਂ ਲੋਹੇ ਦੇ ਸਰੀਏ ਕਿ ਨਹੀਂ ਲੱਕੜ ਦੇ ਸਰੀਏ। ਦੁਖੀ ਕਰਿਆ ਪਿਆ ਯਾਰ ਇਹਨਾਂ ਨੇ। ਇਹਨਾਂ ਨੇ ਪੰਜਾਬੀਆਂ ਨੂੰ ਵੰਡ ਕੇ ਰੱਖ ਲਿਆ ਸਿੱਖਾਂ ਨੂੰ। ਉੱਪਰ ਜੀ ਆਹ ਜਿਹੜੇ ਜੈ ਭੀਮ ਵਾਲੇ ਨੇ, ਜਾਂ ਸਭ ਤੋਂ ਵੱਧ ਇਹ ਕਰਨ ਕੁਛ ਉੱਥੇ ਅਜੈ ਭੀਮ ਦੇ ਕੋਲੇ ਮਾੜਾ ਜਿਹਾ ਕੋਲੇ ਦੀ ਵੀ ਜੇ ਕੋਈ ਲੰਘ ਜਾਵੇ ਸਿੱਖ, ਕਹਿਣਗੇ ਜੀ ਇਕੱਠ ਕਰਕੇ ਖੜ੍ਹ ਜਾਂਦੇ ਨੇ ਸਾਲੇ। ਯੂਪੀ ਬਿਹਾਰ 'ਚ ਖੜ੍ਹ ਕੇ ਦਿਖਾਓ ਇਹਨਾਂ ਨੂੰ, ਕੋਈ ਇਕੱਠ ਕਰਕੇ ਦਿਖਾਓ ਉੱਥੇ, ਮੱਧ ਪ੍ਰਦੇਸ਼ 'ਚ ਕਰਕੇ ਦਿਖਾਓ ਇਕੱਠ, ਉੱਥੇ ਰਾਜਸਥਾਨ 'ਚ ਕਰਕੇ ਦਿਖਾਓ। ਜਿੱਥੇ ਇਹਨਾਂ ਨੇ ਕੜਾ ਨੂੰ ਮਨ੍ਹਾ ਕਰਿਆ ਸੀ ਕੁੜੀ ਨੂੰ, ਉੱਥੇ ਇਹਨਾਂ ਨੇ ਮੂਰਤੀ ਲਾਈ ਹੋਈ ਆ ਮਨੂ ਮਹਾਰਾਜ, ਜਿਹਨੇ ਮਨੂ ਸਮ੍ਰਿਤੀ ਲਿਖੀ ਹੈ, ਜਿਹਦੇ ਵਿੱਚ ਜਿਹਨੇ ਚਾਰ ਵਰਣ ਬਣਾਏ ਹੋਏ ਨੇ ਬੰਦੇ ਨੇ, ਉਹਨੇ ਵਰਣ ਬਣਾਏ ਸੀ। ਉਹਨੂੰ ਇਹ ਮਹਾਨ ਪੰਡਿਤ ਕਹਿੰਦੇ ਨੇ। ਮਹਾਨ ਪੰਡਿਤ, ਮਹਾਨ ਪੰਡਿਤ ਨਹੀਂ ਸੀ, ਉਹ ਬੇਈਮਾਨ ਪੰਡਿਤ ਸੀ, ਜਿਹਨੇ ਲੋਕਾਂ ਨੂੰ ਵੰਡ ਕੇ ਰੱਖਤਾ। ਬਾਕੀ ਕੋਈ ਗਲਤੀ ਸ਼ਲਤੀ ਹੋਈ ਹੋਵੇ ਤਾਂ ਮਾਫ ਕਰਿਓ ਜੀ, ਅਤੇ ਵਧੀਆ ਵੀਡੀਓ ਲੱਗੀ ਤਾਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਅਤੇ ਨਹੀਂ ਵਧੀਆ ਲੱਗੀ ਤਾਂ ਤਾਂ ਵੀ ਕੋਈ ਗੱਲ ਨਹੀਂ, ਨਹੀਂ ਤਾਂ ਹੈਲਪ ਕਰਕੇ ਮਦਦ ਕਰਿਆ ਕਰੋ ਜੀ ਮੇਰੇ ਵਰਗੇ ਬੰਦੇ ਦੀ, ਖਾਸ ਕਰਕੇ ਜਿਹੜਾ ਸੱਚ ਬੋਲਦਾ ਵਾ। ਸੱਚ ਦੀ ਮਦਦ ਕਰੋਗੇ ਤਾਂ ਇੱਕ ਤਰ੍ਹਾਂ ਦੇ ਤੁਸੀਂ ਵੀ ਮੇਰਾ ਸਾਥ ਦੇ ਰਹੇ ਹੋ, ਅਤੇ ਆਪਾਂ ਆਪਣੇ ਗੁਰੂ ਦਾ ਕਦਮਾਂ 'ਤੇ ਚੱਲ ਰਹੇ ਹਾਂ। ਕਿਸੇ ਦੀ ਕਿਸੇ ਤੋਂ ਸਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਵੀ ਅਸੀਂ ਗਲਤ ਹਾਂ ਜਾਂ ਸਹੀ ਹਾਂ, ਅਤੇ ਸਾਨੂੰ ਪਤਾ, ਸਾਡੇ ਗੁਰੂ ਨੂੰ ਪਤਾ ਅਸੀਂ ਸਹੀ ਹਾਂ। ਧੰਨਵਾਦ ਜੀ।